वेलकम टू खन्ना न्यूज़ लाइव पंजाब दी ती संदीप कौर ने कनाडा दी पुलिस ਦੇ ਵਿੱਚ ਭਰਤੀ ਹੋ ਕੇ ਪੰਜਾਬ ਦਾ ਹੀ ਨਹੀਂ ਸਗੋਂ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਹੈ संदीप कौर ਦਾ ਜਨਮ ਪਿੰਡ ਅੜਾਚਾਂ ਵਿਖੇ ਹੋਇਆ संदीप ਦੇ ਪਿਤਾ ਦਵਿੰਦਰ ਸਿੰਘ ਗਰਚਾ ਜੋ ਕਿ ਸਮਰਾਲਾ ਥਾਣਾ ਵਿਖੇ ਬਤੌਰ ਏਐਸਆਈ ਤਾਇਨਾਤ ਹਨ संदीप कौर ਨੇ ਬੀਟੈਕ ਦੀ ਡਿਗਰੀ ਕਰਨ ਤੋਂ ਬਾਅਦ ਕੈਨੇਡਾ ਵਿੱਚ ਜਾ ਕੇ ਅਗਲੇਰੀ ਪੜ੍ਹਾਈ ਸ਼ੁਰੂ ਕੀਤੀ ਅਤੇ ਉੱਥੇ ਮਿਹਨਤ ਕਰਕੇ ਕੈਨੇਡਾ ਪੁਲਿਸ ਵਿੱਚ ਭਰਤੀ ਹੋਈ ਯੋਕੇ ਪੂਰੇ ਪੰਜਾਬ ਵਾਸੀਆਂ ਲਈ ਮਾਨ ਵਾਲੀ ਗੱਲ ਹੈ ਅੱਜ ਅਸੀਂ ਕਈ ਥਾਵਾਂ ਤੇ ਦੇਖਦੇ ਹਾਂ ਕਿ ਲੜਕੇ ਅਤੇ ਲੜਕੀਆਂ ਵਿੱਚ ਫਰਕ ਰੱਖਿਆ ਜਾਂਦਾ ਹੈ ਅਤੇ ਲੜਕੀਆਂ ਨੂੰ ਲੜਕਿਆਂ ਦੇ ਮੁਕਾਬਲੇ ਬਹੁਤ ਘੱਟ ਮੌਕੇ ਦਿੱਤੇ ਜਾਂਦੇ ਹਨ ਲੜਕੀ ਦੇ ਪਿਤਾ ਐਸਐਸਆਈ ਦਵਿੰਦਰ ਸਿੰਘ ਗਰਚਾ ਜਦੋਂ ਕੈਨੇਡਾ ਤੋਂ ਵਾਪਸ ਆ ਕੇ ਆਪਣੀ ਡਿਊਟੀ ਤੇ ਥਾਣਾ ਸਮਰਾਲਾ ਵਿਖੇ ਪਹੁੰਚੇ ਤਾਂ ਡੀਐਸਪੀ ਤਰਲੋਚਨ ਸਿੰਘ ਐਸਐਚਓ ਰਾਵਿੰਦਰ ਸਿੰਘ ਅਤੇ ਸਮੂਹ ਥਾਣਾ ਸਮਲਾਜਮਾ ਨੇ ਹਾਰ-ਪਾ ਕੇ ਅਤੇ ਮੂੰ ਮਿੱਠਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਮੇਰਾ ਨਾਮ 파ਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਸੰਦੀਪ ਕੌਰ ਉਹ 217 ਸਦੀਪੇਸ ਤੇ ਕੈਨੇਡਾ ਗਏ ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ ਫਿਰ ਉਹਨਾਂ ਨੇ OPP ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਿੰਗ ਲੈਣ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਮੇ ਸੀਗਾ ਉੱਥੇ ਉਹ ਕਰਿਆ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਯਾਨੀ ਰੈਂਕ ਮਤਲਬ ਡਿਊਟੀ ਜੁਆਇਨ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇੱਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਐ ਮੇਰੀ ਬੇਟੀ ਉਥੇ ਉਹ ਪੀਪਲਸ ਭਰਤੀ ਹੋਈ ਤੇ ਮੇਰੇ પતિ ਜੋ ਤੇ ਪੰਜਾਬ ਪੁਲਿਸ ਸੀ ਉਥੇ ਜਾ ਕੇ ਦੋਹਾਂ ਜਣਿਆਂ ਨੇ ਇਕੱਠਿਆਂ ਨੇ ਪ੍ਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ ਮੇਰੇ ਹੀ ਅਰਦਾਸ ਆ ਸਭ ਦੇ ਬੱਚੇ ਹੀ ਕਿਦਾਂ ਸਫਲ ਹੋਣ ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਏ ਤੁਹਾਡੇ ਪਤੀ ਵੱਲੋਂ ਜਿਹੜੀ ਭਰਤੀ ਪਾ ਕੇ ਪੰਜਾਬ ਪੁਲਿਸ ਦੀ ਭਰਤੀ ਕਰਕੇ ਉਥੇ ਆਏ ਨੇ ਤੇ ਪੀਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਗੱਡੀ ਪਾਈ ਹੋਈ ਸੀ ਕਿਵੇਂ ਉਹ ਜਿਹੜੇ ਪਾਲ ਨੇ ਤੁਸੀਂ ਦੇਖੇ ਹੋਣੇ ਉਹ ਪਾਲ ਜੀ ਮੈਂ ਬਹੁਤ ਮੈਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਐਨੇ ਮੋਢਿਆਂਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣ ਆ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਐਨਾ ਸਾਨੂੰ ਮਾਣ ਸੀ ਆਪਣੀ ਬੇਟੀ ਤੇ ਉਸ ਟਾਈਮ ਹੁਣ ਵੀ ਤੁਸੀ ਯਾਦ ਕਰਕੇ ਭਾਵੁਕ ਹੋ ਰਹੇ ਹੋ ਹਾਂਜੀ ਭਾਵੁਕ ਹੋ ਰਹੇ ਹਾਂਜੀ ਮਤਲਬ ਵੀ ਬਹੁਤ ਮਾਨ ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਪੈਰਾਂ ਤੇ ਖੜੇ ਹੋਣ ਚਾਹੀਦਾ ਮਾਪਿਓ ਨੂੰ ਉੱਠਣਾ ਚਾਹੀਦਾ ਇਹਨਾਂ ਪੁਰਣ ਜੀ ਜਿੰਮੇ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹੁੰਦਾ ਹਾਂਜੀ ਸਾਡੀ ਕੁੜੀ ਜਿੰਨੀ ਵੱਡੀ ਹਾਂਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਹੋਰੇ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿੰਮੇ ਤੁਸੀਂ ਆਪਣਾ ਕੰਮ ਪੜਾਈ ਕਰਨੇ ਕੁਝ ਕਰੋ ਉਦਾਂ ਹੀ ਮੇਰੇ ਹਸਬੰਦ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਬੱਚਿਆਂ ਦੀ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣਾ ਚਾਹੀਦਾ ਬੇਟਾ ਹੋਵੇ ਜਾਂ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਾਣ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਦ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿਣਾ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟਿਆਂ আর ਬੇਟੀਆਂ 'ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨਾਲ ਬੜਰ ਰੋਸ਼ਨ ਨਾ ਕਰਦੇ ਨੇ ਨਿਰੋਮ ਏਐਸਸੀ ਦਵਿੰਦਰ ਸਿੰਘਾਇ ਸਾਣਾ ਸੰਰਾਲਾ ਮੈਂ ਪੋਸ਼ਟਗਾ ਪਿੰਡ ਮਿਹਰਾੜਾ ਚਾ ਮੇਰੀ ਵੇਟ ਦੀ ਸਟੱਡੀ ਵੇਚ ਤੇ ਸੰਦੀਪ ਕੌਰ ਬਾਹਰ ਗੰਡਾ ਗਿਆ ਸੀ ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ ਛੋਟੀ ਬੇਟੀ ਆ ਮੇਰੀ ਜਿਹਨੇ ਪੋਸਟ ਦੇ ਵਿੱਚ ਜੁਆਇਨ ਕੀਤਾ ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਸ ਵਿਭਾਗ ਜੁਆਇਨ ਕੀਤਾ ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ 6 ਮਹੀਨੇ ਟ੍ਰੇਨਿੰਗ ਤੋਂ ਬਾਅਦ ਜਦੋਂ ਪਾਸਵਰਡ ਪ੍ਰੇਟ ਦੀ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀਪਾਕੇ ਉੱਤੇ ਗਿਆ ਤੇ ਵਰਦੀਪਾਕੇ ਮੇਰੀ ਬੇਟੀ ਕੈਨੇਡਾ ਪੁਲ ਦੀ ਤੇ ਪੰਜਾਬ ਪੁਲ ਦੀ ਵਰਦੀ ਦੇ ਵਿੱਚ ਅਸੀਂ ਇਕੱਠਿਆਂ ਪ੍ਰੇਰਣ ਕੀਤੀ ਤੇ ਇਕੱਠਿਆਂ ਮਸਮਾਨਸ ਹੋਇਆ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਪੁਲ ਦਾ ਸਲੂਟ ਮਾਰਿਆ ਤੇ ਉਹਦਾ ਜੁਆਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ 12 ਤਰੀਕ ਨੂੰ ਕਾਲਜ ਜੁਆਇਨ ਕਰਾ ਕੇ ਆਈ ਕਿਹੜੇ ਸਾਲ ਚ ਗੁੜੀਏ ਜੀ ਇਸ ਵਾਰ ਮੇਰੀ ਬੇਟੀ 2017 ਵਿੱਚ ਗਈ ਸੀ ਸਟੱਡੀ ਵੇਸ ਤੇ ਉਹਦਾ ਦੇਖਿਆ ਜਾਵੇ ਅੱਜਕੱਲ੍ਹ ਕੁੰੀਆਂ ਦੇ ਮੁੰਡਿਆਂ ਤੇ ਬੜਾ ਫੱਕ ਰੱਖਿਆ ਹੁੰਦਾ ਤੇ ਤੁਸੀਂ ਕਿਹਾ ਦੇ ਕੁਝ ਨਹੀਂ ਤੁਹਾਡੀ ਨੇ ਮੇਰਾ ਤਰੱਕੀ ਕੀਤੀ ਹੈ ਚਲੋ ਬੀਟੀਆਰ ਬੀਟਸ ਫਰਕੇ ਦਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਹੋ ਗਈ ਕਲਪਨਾ ਚਾਵਲਾ ਹੋ ਗਏ ਈਵਨ ਇਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀਤ ਕੌਂਟਰ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਜਣੀ ਮੈਂ ਮਾਣ ਮਹਿਸੂਸ ਵਾਲੀ ਗੱਲ ਹੈ ਜੀ ਕਿਉਂਕਿ ਮੈਂ ਕਹਿੰਦਾ ਬੀਟੀਆਰ ਬੀਟਸ ਫੜਨੇ ਬੇਟੇ ਨੂੰ ਪੜਾਉ ਬਹੁਤ ਵੱਧ ਜਦੋਂ ਉਹ ਪੜ੍ਹਦੀ ਹੁੰਦੀ ਸੀ ਉਹਦੋਂ ਕਹਿਦੀ ਸੀ ਵੀ ਮੈਂ ਵਾਪਸ ਉੱਥੇ ਜਾ ਕੇ ਇਸ ਤਰ੍ਹਾਂ ਗੋਇੰਗ ਕਰਨੀ ਹੈ ਨਾ ਮੈਂ ਤਾਂ ਕੁਰਸੀਆ ਰੇਡੀਓ ਉਸ ਵਰਤੀ ਉਹ ਨਹੀਂ ਜੇ ਤਾਂ ਸਰਪ੍ਰਾਈਜ਼ ਦਿੱਤਾ ਉਹਨੇ ਕਿਉਂਕਿ ਇਤਰ ਉਹਦੀ ਪੜਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ ਬੀ ਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਆਪਾ ਤਿਗੜ ਸਾਫਟਵਰ ਉਸ ਤੋਂ ਬਾਅਦ ਐਮ ਟੈਕ ਕੀਤੀਆਂ ਨੇ ਉੱਧਰ ਜਾ ਕੇ ਕੈਨੇਡਾ ਚ ਉਸ ਤੋਂ ਬਾਅਦ ਥੋੜੇ ਦੇ ਬਰ ਕੰਮ ਕੀਤਾ ਜੇ ਪੀਆਰ ਤੋਂ ਬਾਅਦ ਫਿਰ ਉਹਨੇ ਪੋਰਸ ਮੈਗਮਾ ਜੁਆਇਨ ਕੀਤੀ ਤੁਹਾਡੇ ਤਿੰਨ ਬੱਚੇ ਨੇ ਥਿੰਨੋ ਬਾਅਦ ਨੇ ਹਾਂ ਜੀ ਮੇਰੀ ਵੱਡੀ ਬੇਟੀ ਵੀ ਉੱਧਰ ਆਈ ਤੇ ਮੇਰਾ ਛੋਟਾ ਬੇਟਾ ਤਾਂ ਸੰਦੀਪ ਤੋਂ ਉਹ ਵੀ ਉਹ ਕੈਨੇਡਾ ਚ ਜੀ ਅੱਜ ਥੋੜਾ ਠਾਣੇ ਲਈ ਸਨਮਾਨ ਕੀਤਾ ਗਿਆ ਕਿਸ ਤਰ੍ਹਾਂ ਗੱਲਾਂ ਨੇ ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਮਸਲਮਾਨ ਮਿਲਿਆ ਜੀ ਉਸ ਤਰ੍ਹਾਂ ਮੇਰੇ ਥਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਰਲੋਚਾ ਸਿੰਘ ਮੇਰੇ ਐਸਐਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਨੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜੋ ਅੱਜ ਮੈਨੂੰ ਮਾਣ ਮਿਲ ਉਸ ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹਲੋ ਮਾਪਿਆਂ ਮੈਂ ਤਾਂ ਇਹੀ ਆਖਾਂਗਾ ਜੀ ਕਿਸੇ ਨੂੰ ਆਪਣੇ ਮਾਪੇ ਬਾਬ ਨੂੰ ਬੇਟਾ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਇਹਨੂੰ ਬੇਟੀਆਂ ਦੇ ਬਰਾਬਰੀ ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੇ ਉੱਚੇ ਚੌਦੇ ਤੇ ਜਾ ਰਹੇ ਨੇ। ਕਦੋਂ ਆਰੀਏ ਜੁਰੀਆ ਤੇ ਬੇਟੀ ਦਾ ਮੈਜੀ ਮੈਂ ਰੱਖਿਆ ਮੈਰਜ ਸਤੰਬਰ ਦੇ ਵਿੱਚ ਆ ਗਈ। ਕਿ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਘਰਤਾ ਜੀ ਸਮਰਾਲੇ ਥਾਣੇ ਪਹੁੰਚ ਗਏ। ਇਹਨਾਂ ਦੀ ਬੇਟੀ ਹੈ ਸੰਦੀਪ ਕੌਰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ। ਜਿਹੜਾ ਹੈ ਬੱਚੀ ਦਾ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਰੋਟਿਆ ਕੀਤਾ ਹੈ ਇਸ ਤੋਂ ਬਣਾਵਾ ਇਹ ਵੀ ਗੱਲ ਦੱਸੀ ਜਨਾ ਇਹ ਲੇਟੀ ਨੇ ਉੱਥੇ ਆਲਵੋਟਰਡ ਪੋਜੀਸ਼ਨ ਲਈ ਹੈ ਅ ਅਨਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ ਤੇ ਉਦੋਂ ਬਹੁਤ ਹੀ ਜਿਹੜੀ ਰਮਾਂਚੇ ਗੱਲ ਸੀ ਜਦੋਂ ਸਾਡੇ ਥਾਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਦੋਂ ਹੀ ਪਾਸਪੋਰਟ ਪਲੇਟ ਤੇ ਜਦੋਂ ਇਹਨਾਂ ਨੇ ਯੂਨੀਫਾਰਮ ਉੱਤੇ ਕਮਿਸ਼ਨਰ ਸਾਹਿਬ ਨੂੰ ਮਲੇ ਸਨੂਡ ਮਾਰਿਆ ਤੇ ਇਹਨਾਂ ਦੀ ਬੇਟੀ ਨਾਲ ਉਹਨਾਂ ਦੇ ਗੱਲ ਲੱਕਾ ਮਿਲੀ ਆ ਇਹ ਤੋਂ ਵੱਡੀ ਮਾਨ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ 'ਚ। ਪਹਿਲਾਂ ਕਦੇ ਦੇਖਿਆ ਹੈ ਜਦੋਂ ਕਿਤੇ ਹੋਇਆ ਕੋਈ ਵੀ ਵਰਦੀ ਪਾ ਕੇ ਹੋਇਆ ਤੇ ਆਉਂਦੇ ਨੇ। ਨਹੀਂ ਪਹਿਲਾਂ ਨਹੀਂ। ਤੇ ਫਸਟ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਪਰਤੀ ਹੋ ਰਿਹਾ ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਪਰਤੀ ਹੋਈ ਆ ਸਾਡੇ ਲਈ ਵੱਡੀ ਮਾਨ ਵਾਲੀ ਗੱਲ। ਸਰ ਕਿਹਨੇ ਦੇਖਦੇ ਹੋ ਕਿ ਜਿਹੜਾ ਹਾਲੇ ਵੀ ਇਸ ਤਰ੍ਹਾਂ ਕੀਤਾ ਜਾਂਦਾ ਈ ਨਾ। ਇਪ ਬੱਚੇ ਟੀਆ ਦੇ ਨੰਦੇ ਨਾਲ ਦੇਖਦੇ ਨੇ ਕਿ ਟੀਆ ਨਾਲ ਫਿੱਟ ਕਰਾ ਦਿੱਤਾ ਲਾਉਤੀ। ਕਿ ਇਹ ਅਪ੍ਰੀਤੀ ਨੇ ਨਹੀਂ ਰਿਡੀਓ ਤੇ ਨਾ ਨਾਮ ਵਖਰੇ। ਇਹ ਨਜੀ ਪਹਿਲੇ ਮੈਂ ਤੇ ਕਹਿੰਦਾ 네ਗੇਟਿਵ ਸੋਚ ਆ। ਆਜ ਦੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲ ਦੇਖ ਲਓ ਸਕੂਲਾਂ ਕਾਲਜਾਂ ਦੀ ਦੇਖ ਲਓ। ਨੌਕਰੀ ਵਾਲੇ ਵਾਸਤੇ ਦੇਖ ਲਓ ਜਿਹੜੇ ਕੰਪੀਟੀਸ਼ਨ ਵੀਰੇ ਯੂਪੀਐਸਸੀ ਦੇ, ਬੀਪੀਐਸਸੀ ਦੇ ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀ ਆ। ਇਹ ਕੋਈ ਵਿਤਦਾ ਨਹੀਂ ਤੁਹਾਨੂੰ ਕਰਨਾ ਚਾਹੀਦਾ। ਤੁਹਾਨੂੰ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ ਸਮਰਾਲਾ ਤੋਂ ਪੱਤਰਕਾਰ ਭੂਸ਼ਣ ਮੰਸਲ ਦੀ ਖਾਸ ਰਿਪੋਰਟ ਇੱਕ ਵੀ ਪਗੜਾ ਕਿਤੇ ਨੂੰ ਸਾਡੇ ਤੋਂ ਪੂਰੀ ਤਰ੍ਹਾਂ